ਜੀ ਕਿਸਾਨ ਵੀਰੋ, ਕੀ ਹਾਲ ਚਾਲ ਨੇ? ਅੱਜ ਆਪਾਂ ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ 327 ਦੀ, DBW327। ਤੇ ਇਸ ਕਣਕ ਦੀ ਬਿਜਾਈ ਆਪਾਂ ਕੀਤੀ ਸੀ 3 ਨਵੰਬਰ ਨੂੰ। 3 ਨਵੰਬਰ ਨੂੰ ਇਹਦੀ ਆਪਾਂ ਬਿਜਾਈ ਕਰਕੇ 12-15 ਦਸੰਬਰ ਤੱਕ ਆਪਾਂ ਇਹਨੂੰ ਪਹਿਲਾ ਪਾਣੀ ਲਾਇਆ ਸੀਗਾ, 40 ਕੁ ਦਿਨਾਂ ਤੱਕ, ਠੀਕ ਹੈ। ਤੇ ਤੁਸੀਂ ਕਣਕ ਦੇਖੋ, ਪੂਰੀ ਵਧੀਆ ਖੜ੍ਹੀ ਹੈ। ਤੇ ਦੂਜੀ ਗੱਲ ਕੀਤੀ ਜਾਵੇ, ਦੂਸਰੀ ਇੱਧਰਲੇ ਪਾਸੇ ਆਪਾਂ 222 ਲਾਈ ਹੈ ਤੇ ਉਹਦੀ ਤੁਸੀਂ ਗਰੋਥ ਦੇਖ ਸਕਦੇ ਹੋ, ਠੀਕ ਹੈ। ਤੇ ਗੱਲ ਕਰਾਂਗੇ ਆਪਾਂ 327 ਦੀ, ਇਹ 3 ਨਵੰਬਰ ਦੀ ਇਹਦੀ ਬਿਜਾਂਦ ਹੈ ਤੇ ਉਸ ਤੋਂ ਬਾਅਦ ਦੋ ਪਾਣੀ ਹਜੇ ਤੱਕ ਲੱਗੇ ਆ ਤੇ ਅੱਜ 2 ਫਰਵਰੀ 2026 ਹੈ। ਤੇ ਤੁਸੀਂ ਦੇਖੋ ਵੀ ਪੂਰੇ 3 ਮਹੀਨੇ ਸਮਝ ਲਓ ਵੀ ਹੋ ਗਏ ਇਹਨੂੰ, ਤੇ ਸਿੱਟੇ ਕੱਢਣੇ ਇਹਨੇ ਸ਼ੁਰੂ ਕਰਤੇ। ਆਹ ਦੇਖੋ, ਸਿੱਟੇ ਕੱਢਣੇ ਸ਼ੁਰੂ ਕਰਤੇ। ਤੇ ਜਿਹੜੀ ਆਪਾਂ ਗੱਲ ਕਰੀ ਜਾਵੇ ਸਪਰੇਅ ਦੀ, ਤਾਂ ਇਹ 'ਤੇ ਆਪਾਂ ਇੱਕ ਮੈਗਨੀਜ਼ ਦਾ ਸਪਰੇਅ ਕੀਤਾ ਤੇ ਉਸ ਤੋਂ ਬਾਅਦ ਤਿੰਨ ਗੱਟੇ ਜਿਹੜੇ ਯੂਰੀਆ ਦੇ ਹੁੰਦੇ ਆ, ਆਪਾਂ ਉਹ ਵੀ ਪੀਰੀਅਡ ਜਿਹੜਾ ਕੰਪਲੀਟ ਕਰਤਾ, ਠੀਕ ਹੈ। ਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਇੱਕ ਗੁੱਲੀ ਡੰਡੇ ਦੀ ਸਪਰੇਅ ਵੀ ਆਪਾਂ ਜਦੋਂ ਛੋਟਾ ਛੋਟਾ ਹੁੰਦਾ, 1 ਤੋਂ 2 ਉਂਗਲਾਂ ਦਾ ਗੁੱਲੀ ਡੰਡਾ, ਉਹਦੀ ਆਪਾਂ ਸਪਰੇਅ ਕਰਤੀ ਸੀ, ਤਾਂ ਕਿ ਆਪਾਂ ਨੂੰ ਬਾਅਦ ਵਿੱਚ ਕੋਈ ਪਰੇਸ਼ਾਨੀ ਨਾ ਦਿਸੇ। ਤੇ ਕਣਕ ਜਮਾਂ ਇੱਕ ਸਾਰ ਖੜ੍ਹੀ ਹੈ, ਠੀਕ ਹੈ। ਇਹਦੇ ਥੱਲੇ ਆਪਾਂ DAP ਦਾ ਇੱਕ ਗੱਟਾ ਪਾਇਆ ਸੀ ਜਦੋਂ ਇਹਦੀ ਆਪਾਂ ਬਿਜਾਈ ਕੀਤੀ ਆ ਉਸ ਟਾਈਮ। ਤੇ ਰੇਹ ਆਪਾਂ ਇਹਦੇ ਨਿਸਰਨ ਤੋਂ ਪਹਿਲਾਂ ਹੀ ਕੰਪਲੀਟ ਕਰਤੀ, ਤਾਂ ਕਿ ਬਾਅਦ ਵਿੱਚ ਜਦੋਂ ਇਹਦੇ ਆਪਾਂ ਨਿਸਰਨ ਵੇਲੇ ਰੇਹ ਪਾਉਣੇ ਆ ਤਾਂ ਇਹਦੇ ਤੇਲਾ ਪੈਣ ਦਾ ਖਤਰਾ ਜ਼ਿਆਦਾ ਹੁੰਦਾ। ਪਰ ਤੁਸੀਂ ਜੜ੍ਹਾਂ ਦੇਖ ਸਕਦੇ ਹੋ, ਬਿਲਕੁਲ ਸਹੀ ਖੜ੍ਹੀ। ਕਰੋ ਚੈੱਕ, ਇੱਕ ਸਾਰ ਜੜ੍ਹਾਂ ਖੜ੍ਹੀਆਂ ਇਹਨਾਂ ਦੀਆਂ, ਪ੍ਰਕਾਰ ਦਾ ਕੋਈ ਰੋਗ ਨਹੀਂ, ਠੀਕ ਹੈ ਜੀ। ਤਾਂ ਇੱਕ ਗੱਲ ਇਹ ਵੀ ਹੈ ਵੀ ਇਸ ਵਾਰ ਸਾਡੇ ਮੀਂਹ ਦੀ ਘਾਟ ਹੈ, ਮੀਂਹ ਨਹੀਂ ਪਿਆ, ਪਰ ਠੰਡ ਪੈ ਰਹੀ ਹੈ। ਸੁਬਾਹ ਸ਼ਾਮ ਦੀ ਠੰਡ ਹੁੰਦੀ ਹੈ, ਦੁਪਹਿਰ ਦੀ ਕੋਈ ਠੰਡ ਨਹੀਂ ਹੁੰਦੀ। ਪਰ ਗੱਲ ਇਹ ਹੈ ਵੀ ਜੇ ਮੀਂਹ ਪਵੇ ਤਾਂ ਇਹਦਾ ਝਾੜ 65 ਤੱਕ ਜਾ ਸਕਦਾ, ਠੀਕ ਹੈ। ਜਿਹੜਾ ਪਿਛਲੇ ਸਾਲ ਜਿਹੜੇ ਬੰਦਿਆਂ ਨੇ ਲਾਇਆ, ਉਹ ਦੱਸ ਰਹੇ ਆ ਵੀ ਇੱਕ ਮੀਂਹ ਪੈ ਜੇ ਕਣਕ ਨੂੰ ਤਾਂ ਇਹ ਕਣਕ ਆਪਾਂ ਨੂੰ ਵਾਰੇ ਨਿਆਰੇ ਦੇ ਦਿੰਦੀ ਹੈ, ਠੀਕ ਹੈ। ਪਰ ਆਪਾਂ ਆਸ ਰੱਖਾਂਗੇ ਵੀ ਹੋ ਸਕਦਾ ਪਛੇਤਾ ਮੀਂਹ ਪੈ ਜੇ। ਤਾਂ ਇਹ ਸੀ ਜਾਣਕਾਰੀ 327 ਦੀ, ਠੀਕ ਹੈ। ਤੁਹਾਡੇ ਏਰੀਆ ਦੇ ਵਿੱਚ ਤੇ ਕਿਵੇਂ ਖੜ੍ਹੀ ਹੈ ਕਣਕ, ਤੇ ਕਮੈਂਟ ਵਿੱਚ ਜ਼ਰੂਰ ਦੱਸਿਓ, ਤੇ ਮੀਂਹ ਕਿੱਥੇ ਕਿੱਥੇ ਪਿਆ ਇਹ ਵੀ ਦੱਸਿਓ। ਵੀਡੀਓ ਕਿੱਦਾਂ ਦੀ ਲੱਗੀ, ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ ਜੀ।